ਗੱਲ ਕਰਦੇ ਹਾਂ ਲਾਭ ਸਿੰਘ ਉੱਗੋਕੇ, ਜਿਹੜੇ ਵੋਟਾਂ ਤੋਂ ਪਹਿਲਾਂ ਕਹਿੰਦੇ ਸੀ ਆਮ ਘਰਾਂ ਦੇ ਮੁੰਡੇ ਨੇ, ਗਰੀਬੀ ਤੋਂ ਉੱਠੇ ਹੋਏ ਮੁੰਡੇ ਨੇ, ਤੇ ਜਦੋਂ ਸੱਤਾ ਦੇ ਵਿੱਚ ਆ ਗਏ, ਲੋਕਾਂ ਨੇ ਐਮਐਲਏ ਬਣਾ ਦਿੱਤਾ, ਤਾਂ ਉਹੀ ਆਮ ਘਰਾਂ ਦੇ ਮੁੰਡੇ, ਗਰੀਬੀ ਤੋਂ ਉੱਠਣ ਵਾਲੇ, ਅੱਜ ਉਹ ਖਾਸ ਘਰਾਂ ਦੇ ਮੁੰਡੇ ਬਣ ਗਏ। ਹੰਕਾਰ ਉਹਨਾਂ ਦੇ ਵਿੱਚ ਵੜ ਗਿਆ, ਮੈਂ ਉਹਨਾਂ ਦੇ ਵਿੱਚ ਅੱਜ ਵੜ ਚੁੱਕੀ ਹੈ। ਅੱਜ ਟੀ-ਸ਼ਰਟਾਂ ਨਾਲ ਗੇੜੇ ਕੱਢੀ ਜਾਂਦੇ ਨੇ, ਅਸੀਂ ਨਸ਼ਾ ਖਤਮ ਕਰਨਾ, ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ, ਜਿਹੜਾ ਨਸ਼ੇ ਵਾਲੇ ਦੇ ਨਾਲ ਸਾਥ ਦੇਊਗਾ ਉਹ ਪੰਜਾਬ ਦਾ ਵੈਰੀ ਹੈ। ਗੇੜੇ ਕੱਢਣ ਨਾਲ ਨਸ਼ਾ ਨਹੀਂ ਖਤਮ ਹੋਣਾ ਕਦੇ ਵੀ। ਪਿੰਡਾਂ ਦੇ ਵਿੱਚ ਪੋਸਟਰ ਲਾਉਣ ਦੇ ਨਾਲ ਨਸ਼ਾ ਖਤਮ ਨਹੀਂ ਹੋਣਾ ਕਦੇ ਵੀ। ਆ ਜਿਹੜਾ ਤੁਸੀਂ ਜਾਣਬੁੱਝ ਕੇ ਡਰਾਮਾ ਕਰ ਰਹੇ ਹੋ ਭਗਵੰਤ ਮਾਨ ਵੀ ਨਾਲ ਤੇ ਉਹਨਾਂ ਦੇ ਭਗਵੰਤ ਮਾਨ ਦੇ ਕਹੇ ਤੇ ਜਿਹੜਾ ਡਰਾਮਾ ਰਚ ਰਹੇ ਹੋ, ਇਹਦੇ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਨਹੀਂ ਬਣਨੀ। ਲਾਭ ਸਿੰਘ ਉੱਗੋਕੇ ਆਮ ਘਰ ਦਾ ਮੁੰਡਾ ਕਿਹਾ ਜਾਣ ਵਾਲਾ ਸੀ ਤੇ ਜਦੋਂ ਸੱਤਾ ਦੇ ਵਿੱਚ ਆ ਗਿਆ, ਉਹਦੇ ਹਾਵ ਭਾਵ ਸਾਰੇ ਬਦਲ ਗਏ। ਆਪਦੇ ਆਪ ਨੂੰ ਪਤਾ ਨਹੀਂ ਕੀ ਸਮਝਣ ਲੱਗ ਗਿਆ ਕਿ ਬਸ ਮੈਂ ਮੁੱਖ ਮੰਤਰੀ ਬਣ ਗਿਆ, ਮੇਰੇ ਕੋਲੇ ਪਾਵਰ ਬਹੁਤ ਹੈ। ਝੂਠੇ ਪਰਚੇ ਵੀ ਬਥੇਰੇ ਲੋਕਾਂ ਦੇ ਪਵਾਏ ਆ, ਝੂਠੇ ਝੂਠਾ ਲੋਕਾਂ ਨੂੰ ਕੁਟਾਇਆ ਵੀ ਬਹੁਤ ਆ, ਝੂਠੇ ਪਰਚੇ 'ਚ ਅੰਦਰ ਕਰਾ ਕੇ ਕੁਟਾਇਆ ਵੀ ਬਹੁਤ ਆ। ਇਹ ਲਾਭ ਸਿੰਘ ਉੱਗੋ ਦੀ ਜਿਹੜੀ ਮੈਂ ਵੜ ਚੁੱਕੀ ਹੈ ਲਾਭ ਸਿੰਘ ਉੱਗੋ ਦੇ ਵਿੱਚ, ਲੋਕ ਜਵਾਬ ਦੇਣਗੇ, ਵੇਟ ਕਰੀ ਜਾਂਦੇ ਆ। ਜਿੰਨੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਨਸ਼ਾ ਚਲੋ ਆਪਾਂ ਕਹਿ ਦਿੰਦੇ ਹਾਂ ਪਿਛਲੀਆਂ ਸਰਕਾਰਾਂ ਦਾ ਵਿਕ ਰਿਹਾ, ਪਿਛਲੀਆਂ ਸਰਕਾਰਾਂ ਤੋਂ ਨਸ਼ਾ ਲਗਾਤਾਰ ਵਿਕ ਰਿਹਾ, ਉਹਨਾਂ ਤੋਂ ਨਹੀਂ ਬੰਦ ਹੋਇਆ। ਤੁਸੀਂ ਕਹਿੰਦੇ ਸੀ ਅਸੀਂ ਬੰਦ ਕਰਾ ਦਾਂਗੇ। ਕਿ ਪਿਛਲੇ ਤਿੰਨ ਸਾਲਾਂ ਤੋਂ ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਆ, ਤਿੰਨ ਸਾਲ ਪੂਰੇ ਹੋ ਗਏ, ਤਿੰਨ ਸਾਲਾਂ ਦੇ ਵਿੱਚ ਤੁਸੀਂ ਵੇਟ ਕਰੀ ਜਾਂਦੇ ਸੀ, ਭਗਵੰਤ ਮਾਨ ਦੀ ਵੇਟ ਕਰੀ ਜਾਂਦੇ ਸੀ, ਜਾਂ ਭਗਵੰਤ ਮਾਨ ਨੇ ਜਿੰਨੀ ਕੁ ਸਕ੍ਰਿਪਟ ਆ ਜਿਹੜੀ ਲਿਖ ਕੇ ਦਿੱਤੀ ਤੁਸੀਂ ਉਸ ਹਿਸਾਬ ਨਾਲ ਚੱਲਣਾ? ਕਿ ਭਗਵੰਤ ਮਾਨ ਦੇ ਬਿਨਾਂ ਕਹੇ ਤੇ ਵੀ ਤੁਸੀਂ ਤਿੰਨ ਸਾਲਾਂ ਤੋਂ ਜਦੋਂ ਸੱਤਾ ਦੇ ਵਿੱਚ ਆ ਗਏ, ਲੋਕਾਂ ਨੇ ਜਿਤਾ ਤਾ, ਕੁਰਸੀ ਤੇ ਤੁਹਾਨੂੰ ਬਿਠਾ ਤਾ ਐਮਐਲਏ ਦੀ, ਤਾਂ ਤੁਹਾਡਾ ਫਰਜ਼ ਬਣਦਾ ਸੀ ਨਾਲ ਦੀ ਨਾਲ ਨਸ਼ਾ ਬੰਦ ਕਰਨ ਦਾ। ਤਿੰਨ ਸਾਲਾਂ ਤੋਂ ਤਾਂ ਤੁਸੀਂ ਪੈਸੇ ਇਕੱਠੇ ਕਰ ਰਹੇ ਸੀ, ਆਪਦਾ ਫੰਡ ਇਕੱਠਾ ਕਰਨ ਦੇ ਵਿੱਚ ਰੁੱਝੇ ਹੋਏ ਸੀ। ਜਦ ਭਗਵੰਤ ਮਾਨ ਨੇ ਕਹਿਤਾ ਕਿ ਸਤਾਈ ਦੇ ਵਿੱਚ ਸਰਕਾਰ ਬਣਾਉਣੀ ਆ ਭਾਈ, ਹੁਣ ਆਪਾਂ ਨਸ਼ੇ ਵਾਲਾ ਮੁੱਦਾ ਚੱਕ ਲਈਏ, ਆਪਾਂ ਜੜ੍ਹ ਦੇ ਵਿੱਚੋਂ ਨਸ਼ਾ ਖਤਮ ਕਰ ਦਈਏ। ਅੱਜ ਤੁਹਾਡੇ ਨਸ਼ਾ ਦਿਖ ਗਿਆ ਤੁਹਾਨੂੰ, ਚਿੱਟਾ ਤੁਹਾਨੂੰ ਦਿਖ ਗਿਆ, ਲੋਕਾਂ ਦੇ ਮਾ- ਮਾਤਾ ਭੈਣਾਂ ਦੇ ਜਿਹੜੇ ਪੁੱਤ ਮਰਦੇ ਤੁਹਾਨੂੰ ਅੱਜ ਦਿਖ ਗਏ। ਲਾਭ ਸਿੰਘ ਉੱਗੋਕੇ ਦੇ ਨਾਲ ਲਾ ਲਓ ਜਿਹੜੇ ਉਹਨਾਂ ਦੇ ਕੁਝ ਵਰਕਰ ਦਾ ਹਮੇਸ਼ਾ ਚਾਲੀ ਪੰਜਾਹ ਵਰਕਰ ਦਾ ਨੋਰਮਲ ਜਿਹੀ ਗੱਲ ਹੈ, ਹਰ ਇੱਕ ਐਮਐਲਏ ਦੇ ਨਾਲ ਆ ਜਿਹੜੇ ਉਹ ਹੁੰਦੇ ਹੀ ਹੁੰਦੇ ਨੇ, ਜਿਵੇਂ ਉਹਨੇ ਕਹਿਤਾ ਉਵੇਂ ਉਹ ਕਰਨਗੇ ਕਰਨਗੇ। ਇਹ ਉਹ ਭੌਂਕਣ ਵਾਲੇ ਨੇ, ਉਹ ਚੀਜ਼ ਤਾਂ ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਜਿਵੇਂ ਵੱਡਾ ਮੰਤਰੀ ਭੌਂਕ ਪਿਆ, ਮਗਰ ਉਹਦੇ ਨਾਲ ਉਹ ਸਾਰੇ ਜਿਹੜੇ ਚੂਚੇ ਹੁੰਦੇ ਆ ਉਵੇਂ ਹੀ ਭੌਂਕਣ ਲੱਗ ਜਾਂਦੇ ਆ। ਉਹੀ ਹਾਲ ਇਹਨਾਂ ਦੇ ਵਰਕਰਾਂ ਦਾ। ਉਹ ਇਹਨਾਂ ਨੂੰ ਐ ਨਹੀਂ ਪੁੱਛਦੇ ਕਿ ਤਿੰਨ ਸਾਲ ਤੋਂ ਜਿਹੜਾ ਨਸ਼ਾ ਵਿਕ ਰਿਹਾ ਸੀ ਉਹ ਕਿਹਦੀ ਸ਼ਹਿ 'ਤੇ ਵਿਕ ਰਿਹਾ ਸੀ।
ਪੁਲਿਸ ਪ੍ਰਸ਼ਾਸਨ ਦਾ ਸਾਥ ਸੀ, ਐਮ ਐਲ ਏ ਦਾ ਸਾਥ ਸੀ, ਸਾਥ ਸੀਗਾ, ਉਹ ਚੀਜ਼ ਇਹ ਨਹੀਂ ਬੋਲਦੇ। ਇਹਨਾਂ ਦੇ ਜਿਹੜੇ ਭੌਂਕਣ ਵਾਲੇ ਵਰਕਰ ਨੇ ਆਪ ਜਾਂ ਖੁਦ ਭੌਂਕਣ ਵਾਲੇ ਵੱਡੇ ਮੰਤਰੀ ਨੇ, ਉਹ ਫਿਰ ਕਿਉਂ ਨਹੀਂ ਬੋਲਦੇ ਕਿ ਤਿੰਨ ਸਾਲ ਤੋਂ ਤੁਸੀਂ ਸੁੱਤੇ ਪਏ ਸੀ? ਸਾਡੇ ਲੋਕ ਵੀ ਨਹੀਂ ਬੋਲਦੇ। ਸਾਡੇ ਲੋਕ ਕਹਿੰਦੇ ਹਾਂਜੀ ਲੋਕਾਂ ਦੇ ਘਰ ਢਾਹ ਤੇ, ਕਿਸੇ ਦਾ ਘਰ ਢਾਉਣਾ ਬਹੁਤ ਮਾੜੀ ਗੱਲ ਆ, ਅਗਲੇ ਦੀ ਸਾਰੀ ਉਮਰ ਦੀ ਕਮਾਈ ਸੀ ਉਹ। ਘਰ ਐਵੇਂ ਨਹੀਂ ਬਣ ਜਾਂਦੇ। ਜੇ ਘਰ ਢਾਉਣੇ ਸੀ, ਬੁਲਡੋਜ਼ਰ ਚਲਾਉਣੇ ਸੀ ਤਾਂ ਐਮ ਐਲ ਏ ਦੇ ਵੀ ਚਲਾਓ, ਪੁਲਿਸ ਪ੍ਰਸ਼ਾਸਨ ਦੇ ਵੀ ਚਲਾਓ, ਜਿਨ੍ਹਾਂ ਦੀ ਸ਼ਹਿ 'ਤੇ ਅੱਜ ਵੀ ਨਸ਼ਾ ਜਿਹੜਾ ਵਿਕ ਰਿਹਾ, ਅੱਜ ਵੀ ਨਸ਼ਾ ਜਿਹੜਾ ਬੰਦ ਹੋ ਹੋ ਨਹੀਂ ਰਿਹਾ ਅਤੇ ਨਾ ਹੀ ਨਸ਼ਾ ਬੰਦ ਕਦੇ ਹੋਵੇ। ਉਹ ਇਹਨਾਂ ਦੇ ਵਰਕਰ ਜਿਹੜੇ ਆਮ ਆਪਾਂ ਕਹਿ ਦਈਏ ਭੌਂਕਣ ਵਾਲੇ ਆ, ਉਹ ਆਹੀ ਚੀਜ਼ ਖੁਸ਼ੀ ਨਾਲ ਕਹਿੰਦੇ ਆ ਕਿ ਹਾਂਜੀ ਨਸ਼ਾ ਬੰਦ ਕਰਤਾ, ਲੋਕਾਂ ਦੇ ਘਰ ਢਾਹ ਤੇ, ਬਹੁਤ ਚੰਗੀ ਗੱਲ ਆ। ਜਿੱਦੇ ਤੁਹਾਡਾ ਕਿਸੇ ਨੇ ਘਰ ਢਾਹ ਦਿੱਤਾ, ਫਿਰ ਤੁਹਾਨੂੰ ਪਤਾ ਲੱਗੂ ਕਿ ਬਣਾਉਣਾ ਕਿੰਨਾ ਔਖਾ। ਤੁਸੀਂ ਪਰਚੇ ਪਾਓ, ਅੰਦਰ ਸਿੱਟੋ, ਨਾਲ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਬੰਦੇ ਨੇ ਉਹਨਾਂ ਨੂੰ ਵੀ ਅੰਦਰ ਸਿੱਟੋ, ਨਾਲ ਐਮ ਐਲ ਏ ਨੂੰ ਵੀ ਅੰਦਰ ਸਿੱਟੋ। ਉਹਨਾਂ 'ਤੇ ਵੀ ਬਰਾਬਰ ਪਰਚਾ ਹੋਣਾ ਚਾਹੀਦਾ ਜਿਨ੍ਹਾਂ ਦੀ ਸ਼ਹਿ 'ਤੇ ਨਸ਼ਾ ਜਿਹੜਾ ਵਿਕ ਰਿਹਾ ਸੀ। ਪਰ ਸੁੱਤੇ ਹੋਏ ਲੋਕ ਨੇ ਇਹ, ਅਤੇ ਜਿਹੜੇ ਉਹ ਭੌਂਕਣ ਵਾਲੇ ਆਮ ਮੰਤਰੀ ਦੇ ਐਮ ਐਲ ਏ ਦੇ ਨਾਲ ਜਿਹੜੇ ਹੁੰਦੇ ਨੇ, ਉਹ ਭੌਂਕਣ ਵਾਲੇ ਹਮੇਸ਼ਾ ਨਾਲ ਹੀ ਰਹਿੰਦੇ ਨੇ। ਕਿਉਂ ਉਹ ਭੌਂਕਦੇ ਕਾਹਤੋਂ ਆ? ਅੱਜ ਉਹਨਾਂ ਦੀ ਗੱਲਬਾਤ ਹੋ ਰਹੀ, ਅੱਜ ਉਹਨਾਂ ਦੀ ਸੁਣਵਾਈ ਹੋ ਰਹੀ ਆ। ਜਿੱਦੇ ਉਹਨਾਂ ਦੀ ਸੁਣਵਾਈ ਹੋਣੋਂ ਹਟ ਗਈ, ਜਿੱਦੇ ਉਹੀ ਭੌਂਕਣ ਵਾਲੇ ਪਤਾ ਲੱਗਣ ਲੱਗ ਗਿਆ ਇਹਨਾਂ ਨੂੰ, ਵੱਡੇ ਮੰਤਰੀ ਨੂੰ, ਕਿ ਸਾਨੂੰ ਇਹ ਕੱਟਣ ਨੂੰ ਫਿਰਦੇ ਆ, ਕਿ ਸਾਡੇ ਹੁਣ ਦੰਦੀ ਵੱਢਣਗੇ, ਉਸੇ ਦਿਨ ਇਹਨਾਂ ਭੌਂਕਣ ਵਾਲਿਆਂ ਨੂੰ ਉਹਨਾਂ ਨੇ ਸੰਗਲ ਤੋਂ ਆਜ਼ਾਦ ਕਰ ਦੇਣਾ। ਫਿਰ ਇਹੀ ਇਹਨਾਂ ਦੇ ਉਲਟ ਬੋਲਣਗੇ। ਇਹ ਵੀ ਸਮਾਂ ਨੇੜੇ ਆ ਜਾਊਗਾ, ਬਹੁਤ ਦੂਰ ਨਹੀਂ ਜਾਂਦਾ। ਲੋਕਾਂ ਨੂੰ ਪਤਾ ਲੱਗ ਚੁੱਕਿਆ ਹੈ, ਇਹਨਾਂ ਦੇ ਆਪ ਦੇ ਵਰਕਰ ਆ ਉਹ ਵੀ ਸਮਝਦਾਰ ਵਿੱਚ ਹੋ ਚੁੱਕੇ ਨੇ ਕਿ ਭਗਵੰਤ ਮਾਨ ਜਾਂ ਐਮ ਐਲ ਏ ਲਾ ਲਓ, ਇਹਨਾਂ ਦੇ ਵਿੱਚ ਕੱਢਣ ਪਾਉਣ ਨੂੰ ਕੁਛ ਨਹੀਂ, ਖਤਮ ਹੋ ਚੁੱਕੇ ਨੇ ਇਹ। ਬਸ ਜਾਣ ਬੁੱਝ ਕੇ ਆਪਦੀ ਵਾਹ ਵਾਹ ਖੱਟਣ ਦੇ ਲਈ ਭਗਵੰਤ ਮਾਨ ਦੇ ਮਗਰ ਲੱਗ ਕੇ, ਜਿਵੇਂ ਭਗਵੰਤ ਮਾਨ ਚੱਲ ਰਿਹਾ ਉਵੇਂ ਹੀ ਇਹ ਚੱਲ ਰਹੇ ਆ। ਕਿ ਇਸ ਹਿਸਾਬ ਦੇ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਨਹੀਂ ਬਣਨੀ ਦੁਬਾਰਾ।